ਮਾਮਲਾ ਅੰਮ੍ਰਿਤਸਰ ਦੇ ਇੱਕ ਨੌਜਵਾਨ ਵਕੀਲ ਦੀ ਪਤਨੀ ਦੀ ਇਲਾਜ ਦੌਰਾਨ ਹੋਈ ਮੌਤ ਦਾ ਹੈ, ਜਿਸ ਦੇ ਵਿੱਚ ਪੀੜਤ ਵਕੀਲ ਦੇ ਵੱਲੋਂ ਨਾਮੀ ਡਾਕਟਰ ਪ੍ਰਵੀਨ ਦੇਵਗਨ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਅਜਿਹੇ ਡਾਕਟਰ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਡਾਕਟਰ ਖਿਲਾਫ ਕਾਰਵਾਈ ਕਰਦਿਆਂ ਉਸ ਦੇ ਸਾਰੇ ਰਿਕਾਰਡ ਜ਼ਬਤ ਕਰ ਅਜਿਹੇ ਹੋਰ ਮਸਲਿਆਂ ਤੱਕ ਵੀ ਪਹੁੰਚਣ ਦੀ ਲੋੜ ਹੈ। ਮ੍ਰਿਤਕਾ ਦੇ ਪਤੀ ਦੇ ਨਾਲ ਦੋ ਹੋਰ ਪਰਿਵਾਰ ਵੀ ਸਾਹਮਣੇ ਆਏ ਹਨ, ਜਿਨ੍ਹਾਂ ਨੇ ਦੋਸ਼ ਲਾਇਆ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਮੌਤ ਵੀ ਇਸ ਡਾਕਟਰ ਦੀ ਵਜ੍ਹਾ ਦੇ ਨਾਲ ਹੋਈ ਹੈ, ਜਿਸ ਦੇ ਚਲਦੇ ਪੀੜਤ ਨੌਜਵਾਨ ਗੋਕੁਲ ਚੰਦ ਨੇ ਦੱਸਿਆ ਕਿ ਉਹਨਾਂ ਦੀ ਪਤਨੀ ਦੀ ਮੌਤ ਡਾਕਟਰ ਪ੍ਰਵੀਨ ਦੇਵਗਨ ਦੀ ਲਾਪਰਵਾਹੀ ਨਾਲ ਹੋਈ ਹੈ। ਉਹਨਾਂ ਦੇ ਵੱਲੋਂ ਕੀਤੇ ਗਏ ਕੋਰਟ ਕੇਸ ਦੇ ਚਲਦੇ ਉਸ ਡਾਕਟਰ ਦੀ ਗ੍ਰਿਫਤਾਰੀ ਹੋਣ ਅਤੇ ਆਰੋਪੀ ਡਾਕਟਰ ਦੀ ਬੇਲ ਵੀ ਪੁਲਿਸ ਦੀ ਲਾਪਰਵਾਹੀ ਦੇ ਨਾਲ ਹੋਈ ਹੈ। ਪੁਲਿਸ ਦੁਆਰਾ ਉਸ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਨੋਟਿਸ ਨਹੀਂ ਭੇਜਿਆ ਗਿਆ। ਇਸ ਤੋਂ ਇਲਾਵਾ ਪੀੜਤ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਮੈਂ ਜੀ ਗੋਕੁਲ ਚੰਦ ਅਨੇਜਾ, ਮੇਰੀ ਵਾਈਫ ਸੁਨੀਤਾ ਅਨੇਜਾ, ਜੋ ਕਿ ਪੇਸ਼ੇ ਤੋਂ ਐਡਵੋਕੇਟ ਸੀ, ਸਿਰਫ 46 ਸਾਲ ਦੀ ਉਮਰ 'ਚ ਜਦੋਂ ਆਪਰੇਸ਼ਨ ਵਾਸਤੇ 1 ਅਕਤੂਬਰ ਨੂੰ ਆਪਰੇਸ਼ਨ ਹੋ ਜਾਂਦਾ ਯੂਟਰਸ ਰਿਮੂਵਲ ਦਾ ਐਲਟੈਕ ਹਸਪਤਾਲ 'ਚ, ਜਿੱਥੇ ਸਰਜਰੀ ਡਾਕਟਰ ਪ੍ਰਵੀਨ ਦੇਵਗਨ ਤੇ ਡਾਕਟਰ ਸੀਤਾ ਸ਼ਰਮਾ ਨੇ ਕੀਤੀ ਤੇ ਜਿਹਦੇ 'ਚ ਨੈਗਲੀਜੈਂਸ ਦੇ ਕਾਰਨ ਉਹਦੀ ਨੈਕਸਟ ਡੇ ਹੀ ਡੈਥ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਮੈਂ ਇੱਕ ਸ਼ਿਕਾਇਤ ਕਰਦਾ ਪੁਲਿਸ ਕਮਿਸ਼ਨਰ ਨੂੰ ਤੇ ਕਮਿਸ਼ਨਰ ਵੱਲੋਂ ਫਿਰ ਇੱਕ ਸਿਵਲ ਸਰਜਨ ਨੂੰ ਚਿੱਠੀ ਲਿਖੀ ਜਾਂਦੀ ਹੈ ਤੇ ਜਿੱਥੇ 7 ਡਾਕਟਰਾਂ ਦਾ ਇੱਕ ਬੋਰਡ ਬਣਾਇਆ ਜਾਂਦਾ। ਬੋਰਡ ਦੀ ਫਿਰ ਰਿਪੋਰਟ 26/4/2019 ਨੂੰ ਆਉਂਦੀ ਹੈ, ਜਿਹਦੇ 'ਚ ਬੋਰਡ ਨੇ ਇਹ ਕਲੀਅਰ ਕੱਟ ਬੜੀ ਡਿਟੇਲ ਰਿਪੋਰਟ ਹੈ, ਮੇਰੇ ਕੋਲ ਹੈ, ਤੁਹਾਨੂੰ ਮੈਂ ਦਿਖਾਊਂਗਾ ਉਹ। ਉਹਦੇ 'ਚ ਕਲੀਅਰ ਆ ਜਾਂਦਾ ਹੈ ਕਿ ਡਾਕਟਰ ਦੀ ਪੋਸਟ ਆਪਰੇਟਿਵ ਕੇਅਰ ਨਹੀਂ ਕਰਨ ਕਰਕੇ ਤੇ ਵਿੱਚ ਹੋਰ ਬੜੀਆਂ ਖਾਮੀਆਂ ਕਰਕੇ ਇਹਦੀ ਡੈਥ ਹੋਈ ਹੈ, ਮਤਲਬ ਕਿ ਡਾਕਟਰ ਦੀ ਨੈਗਲੀਜੈਂਸ ਨਾਲ ਡੈਥ ਹੋਈ ਹੈ, ਜਿਹਦੇ 'ਚ ਬੋਰਡ ਨੇ ਰਿਕਾਰਡ ਦੀ ਟੈਂਪਰਿੰਗ ਵੀ ਪਾਈ। ਇੱਕ ਉਹਨੇ ਜਦੋਂ ਮੈਂ ਉਹਦਾ ਰਿਕਾਰਡ ਲਿਆ ਤਾਂ ਇੱਕ ਉਹਦੇ ਇੱਕ ਫਾਰਮ ਸੀਗਾ high risk concerned surgery form, ਉਹਦੇ 'ਚ ਉਹਦੇ ਫਰਜ਼ੀ ਸਾਈਨ ਸੀਗੇ। ਉਹ ਫਰਜ਼ੀ ਸਾਈਨ ਵਾਸਤੇ ਫਿਰ ਮੈਂ ਦੁਬਾਰਾ ਫਿਰ ਪੁਲਿਸ ਕਮਿਸ਼ਨਰ ਨੂੰ ਇੱਕ ਕੰਪਲੇਂਟ ਦੁਬਾਰਾ ਦਿੱਤੀ। ਉਹ ਫਿਰ ਉਹਦੀ ਫਿਰ ਇਨਕੁਆਇਰੀ ਮਲਿਕ ਸਾਹਿਬ IPS ਉਹਨਾਂ ਨੇ ਕੀਤੀ ਤੇ ਉਹ FSL 'ਚ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ। FSL Mohali ਤੋਂ ਉਹਦੀ ਰਿਪੋਰਟ 2021 ਚ ਮਾਰਚ 'ਚ ਆਈ, ਜਿਹਦੇ 'ਚ ਇਹ ਪਾਇਆ ਗਿਆ ਕਿ ਸਾਈਨ ਵਾਕਿਆ ਹੀ ਫਰਜ਼ੀ ਹੈ। ਤੇ ਉਸ ਤੋਂ ਬਾਅਦ ਫਿਰ ਐਲਟੈਕ ਹਸਪਤਾਲ ਤੇ 7 ਮਾਰਚ 2021 ਨੂੰ FIR number 77 under section 420, 465, 468, 4671 ਦਰਜ ਕੀਤੀ ਗਈ। ਤੇ ਦਰਜ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ Punjab ਮੈਡੀਕਲ ਕੌਂਸਲ, ਜਿਹਨੂੰ ਮੈਂ ਕੰਪਲੇਂਟ ਪਾਈ ਸੀ, ਉੱਥੇ ਵੀ ਇੱਕ ਬੋਰਡ ਬਣਿਆ। ਉਹ ਬੋਰਡ ਨੇ ਵੀ 4 ਸਾਲ ਇਨਕੁਆਇਰੀ ਕੀਤੀ ਤੇ ਉਹਦੀ ਰਿਪੋਰਟ 21/12/2023 ਨੂੰ ਹੁਣ ਆਈ ਹੈ, ਜਿਹਦੇ 'ਚ ਉਹਦਾ ਲਾਇਸੈਂਸ ਸਸਪੈਂਡ ਕਰ ਦਿੱਤਾ ਗਿਆ। ਉਹਨਾਂ ਨੇ ਪਾਇਆ ਕਿ ਇਹਨੂੰ ਸਰਜਰੀ ਕਰਨੀ ਨਹੀਂ ਆਉਂਦੀ, ਇਹਨੂੰ ਲੈਪਰੋਸਕੋਪੀ ਦਾ ਐਕਸਪੀਰੀਅੰਸ ਹੀ ਨਹੀਂ ਹੈ। ਉਹਨੂੰ ਪ੍ਰੈਕਟਿਸ ਤੋਂ ਵੀ ਡਿਬਾਰ ਕਰਤਾ ਉਹ ਤੇ ਉਹਦਾ ਲਾਇਸੈਂਸ 6 ਮਹੀਨਿਆਂ ਵਾਸਤੇ ਸਸਪੈਂਡ ਕਰਤਾ। ਨਾਲੇ ਉਹਨੂੰ ਇਹ ਕਿਹਾ ਗਿਆ ਕਿ ਤੂੰ ਆਪਣੇ ਲੈਪਰੋਸਕੋਪੀ ਸਰਜਰੀ ਦੀ ਹਾਇਰ ਸੈਂਟਰ ਤੋਂ ਟ੍ਰੇਨਿੰਗ ਲੈ ਕੇ ਆਓ, ਅਦਰਵਾਈਜ਼ ਤੁਸੀਂ ਸਰਜਰੀ ਨਹੀਂ ਕਰ ਸਕਦੇ। ਲੇਕਿਨ ਉਸ ਤੋਂ ਬਾਵਜੂਦ ਵੀ ਜਦੋਂ ਇਹਦਾ ਲਾਇਸੈਂਸ ਸਸਪੈਂਡ ਹੋ ਗਿਆ ਤੇ ਸਾਨੂੰ ਪਤਾ ਲੱਗਿਆ ਕਿ ਇਹ ਇਹ ਫਿਰ ਸਰਜਰੀਆਂ ਕਰਦਾ ਰਿਹਾ। ਸਿਵਲ ਸਰਜਨ ਨੇ ਫਿਰ ਛਾਪਾ ਮਾਰਿਆ ਜੀ ਪਰਸੋਂ 4 ਜਾਂ 5 ਤਰੀਕ ਨੂੰ। ਉਹਦੇ 'ਚ ਸਿਵਲ ਸਰਜਨ ਨੇ ਪੁਆਇੰਟ ਆਊਟ ਕੀਤਾ ਕਿ ਇਹਨੇ ਸਸਪੈਂਸ਼ਨ ਤੋਂ ਬਾਅਦ ਵੀ 40-50 ਸਰਜਰੀਆਂ ਕੀਤੀਆਂ, ਜਿਹੜੀਆਂ ਕਿ ਗੈਰ ਕਾਨੂੰਨੀ ਹੈ। ਉਹਦੇ ਵਾਸਤੇ ਅਸੀਂ ਮੰਗ ਕੀਤੀ ਹੈ ਕਿ ਇਹਦੇ ਖਿਲਾਫ ਜਿਹੜਾ ਹੋਰ ਪਰਚਾ ਬਣਦਾ ਹੈ 420 ਦਾ, 419 ਦਾ, ਉਹ ਵੀ ਕੀਤਾ ਜਾਏ। ਤੇ ਇੱਕ ਜਿਹੜੀ ਮੇਨ ਗੱਲ ਹੈ ਜੀ, ਮੇਨ ਹੈ ਕਿ ਅਜੇ ਇਹਦੇ ਤੇ 4G ਦਾ ਪਰਚਾ ਹੋਇਆ, ਜਿਹਦੇ 'ਚ ਇਹਦੀ 3 ਦਿਨ ਪਹਿਲਾਂ, 4 ਦਿਨ ਪਹਿਲਾਂ ਅਰੈਸਟ ਪਈ ਸੀ। ਅਰੈਸਟ ਤੋਂ ਬਾਅਦ ਇੱਕ ਦਿਨ ਇਹ ਜੇਲ੍ਹ 'ਚ ਰਿਹਾ ਤੇ ਅਗਲੇ ਦਿਨ ਇਹਨੂੰ ਕੋਰਟ 'ਚੋਂ, ਕੋਰਟ ਦੇ ਆਰਡਰ ਹੈ ਕਿ ਇਹਨੂੰ ਇੱਕ ਕੋਰਟ 'ਚ ਇੱਕ ਨਾ ਪੁਲਿਸ ਨੇ ਇੱਕ ਕਾਗਜ਼ ਲੈਣਾ ਹੁੰਦਾ, ਨੋਟਿਸ ਦੇਣਾ ਹੁੰਦਾ ਜਦੋਂ ਅਰੈਸਟ ਤੋਂ ਪਹਿਲਾਂ, 41 section 41 H as per Supreme Court judgement, but ਉਹ ਕਿਸੇ ਕਾਰਨ ਉਹ ਕਾਗਜ਼ ਨੋਟਿਸ ਵਿੱਚ ਨਹੀਂ ਸੀਗਾ ਫਾਈਲ 'ਚ, ਜਿਹਦਾ ਉਹਨੂੰ ਐਡਵਾਂਟੇਜ ਮਿਲਿਆ ਤੇ ਉਹ ਨੈਕਸਟ ਡੇ ਬਾਹਰ ਆ ਗਿਆ। ਪਰ ਉਹ ਮੈਂ ਦੇਖਿਆ ਕਿ ਉਹ ਮੀਡੀਆ 'ਚ ਕਹਿ ਰਿਹਾ ਕਿ ਮੈਨੂੰ ਮਾਣਯੋਗ ਕੋਰਟ ਨੇ ਬਰੀ ਕਰਤਾ, ਮੇਰੇ ਚਾਰਜ ਸਾਰੇ ਗਲਤ ਹੈ। ਉਹ ਉਹਦੇ ਤੇ ਅਸੀਂ ਕੰਟੈਂਪਟ ਆਫ ਕੋਰਟ ਲਾਉਣ ਜਾ ਰਹੇ ਹਾਂ ਜੀ। ਮੈਂ ਤੁਹਾਨੂੰ ਕੋਰਟ ਦੇ ਆਰਡਰ ਦਿਖਾਊਂਗਾ, ਜਿਹਦੇ 'ਚ ਮਾਨਯੋਗ ਕੋਰਟ ਨੇ ਕੋਈ ਵੀ ਚਾਰਜਾਂ ਤੁਹਾਨੂੰ ਕਿਸੇ ਵੀ ਚਾਰਜ ਤੋਂ ਬਰੀ ਨਹੀਂ ਕੀਤਾ, ਨਾ ਹੀ ਕੋਈ ਚਾਰਜ ਗਲਤ ਸਾਬਿਤ ਅਜੇ ਕੁਝ ਹੋਇਆ। ਇਹਦੇ ਤੇ ਜੋ ਚਾਰਜ ਲਾਏ ਗਏ ਉਹ ਸਹੀ ਲਾਏ ਗਏ। ਅਸੀਂ ਉਸ ਤੋਂ ਬਾਅਦ ਜੀ ਅਸੀਂ ਜਿਹੜੀ ਮੇਨ ਸਾਡੀ ਡਿਮਾਂਡ ਹੁਣ ਇਹ ਹੈ ਜੀ, 304 ਸੈਕਸ਼ਨ, ਕਿਉਂਕਿ ਨੈਗਲੀਜੈਂਸ ਪ੍ਰੂਵ ਹੋ ਗਈ ਹੈ, ਇਹਨੂੰ ਸਰਜਰੀ ਕਰਨੀ ਨਹੀਂ ਆਉਂਦੀ ਤੇ ਨਾਲ ਇਹਦੇ ਨਾਲ ਜਿਹੜੀ ਸਰਜਰੀ ਕਰ ਰਹੀ ਸੀ ਡਾਕਟਰ ਸੀਤਾ ਸ਼ਰਮਾ। ਡਾਕਟਰ ਸੀਤਾ ਸ਼ਰਮਾ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਇਹ ਡਾਕਟਰ ਨੂੰ ਕੋਲੋਂ ਲੈਪਰੋਸਕੋਪੀ ਦਾ ਕੋਈ ਐਕਸਪੀਰੀਅੰਸ ਨਹੀਂ ਹੈ, ਇਹਦੇ ਕੋਲ ਕੋਈ ਸਰਟੀਫਿਕੇਟ ਹੀ ਨਹੀਂ ਹੈ। ਈਵਨ then ਉਹਦੇ ਨਾਲ ਪੈਸੇ ਦੀ ਕਮਾਈ ਵਾਸਤੇ ਉਹ ਕਰ ਰਹੀ ਹੈ। ਡਾਕਟਰ ਸੀਤਾ ਸ਼ਰਮਾ ਦਾ ਨਾਮ ਵੀ ਇਹਦੇ ਵਿੱਚ ਮੇਰੇ ਵਾਲੀ FIR ਵਿੱਚ ਨੋਮੀਨੇਟ ਕੀਤਾ ਜਾਏ ਤੇ ਸੈਕਸ਼ਨ 304 ਇਮੀਡੀਏਟਲੀ ਲਗਾਇਆ ਜਾਏ, ਕਿਉਂਕਿ ਅੱਜ 5.5 ਸਾਲ ਹੋ ਚੁੱਕੇ ਹੈ ਮੇਰੀ ਵਾਈਫ ਦੀ ਡੈਥ ਨੂੰ ਤੇ ਮੈਂ ਪਿੱਲਰ ਟੂ ਪੋਸਟ ਘੁੰਮ ਰਿਹਾ ਤੇ ਮੇਰੇ ਕੋਲ ਇੰਨੀ ਕੁ ਐਵੀਡੈਂਸ ਹੈ, ਇੰਨਾ ਕੁ ਰਿਕਾਰਡ ਹੈ, ਜਿਹਦੇ ਨਾਲ ਇਹ ਟੋਟਲੀ ਪ੍ਰੂਵ, ਆਲਰੇਡੀ ਪ੍ਰੂਵ ਹੋ ਚੁੱਕਿਆ ਹੈ। ਜਿਹੜੀ ਸਭ ਤੋਂ ਵੱਡੀ ਇਹਨਾਂ ਦੀ ਇੰਸਟੀਚਿਊਟ ਹੈ Punjab ਮੈਡੀਕਲ ਕੌਂਸਲ, ਉਹਨੇ ਹੀ ਕਹਿਤਾ ਹੈ ਕਿ ਇਹਦੇ ਵਿੱਚ ਇਹ ਡਾਕਟਰ ਡਾਕਟਰ ਹੀ ਨਹੀਂ ਹੈ। ਤੇ ਉਸ ਤੋਂ ਬਾਵਜੂਦ ਇੱਕ ਜਿਹੜੀ ਆ ਨਵੀਂ ਮਤਲਬ ਵੀ ਇਹਨੇ ਆਫਟਰ ਸਰਜਰੀ ਸਸਪੈਂਸ਼ਨ ਜਿਹੜੀ ਸਰਜਰੀ ਕਰਦਾ ਰਿਹਾ, ਉਹਦਾ ਵੀ ਐਡ ਕੀਤਾ ਜਾਏ। ਇੱਕ 120B section, ਕਿਉਂਕਿ ਫੋਰੀ ਦੇ ਵਿੱਚ ਇਹਦੀ ਵਾਈਫ ਨਵਰਤਨ ਦੇਵਗਨ ਦਾ ਵੀ ਨਾਂ ਆਇਆ, ਪ੍ਰਵੀਨ ਦੇਵਗਨ ਦਾ ਵੀ ਆਇਆ, ਹੋਰ ਵੀ ਕੋਈ ਬੰਦੇ ਸ਼ਾਮਿਲ ਹੋ ਸਕਦੇ, ਇਸ ਵਾਸਤੇ 120B ਵੀ ਲਾਇਆ ਜਾਏ। ਤੇ ਇਹ ਸਾਰੇ ਕੰਮ ਸਿਵਲ ਸਰਜਨ ਨੂੰ ਵੀ ਮੈਂ ਰਿਕੁਐਸਟ ਕਰਾਂਗਾ ਕਿ ਜਿਹੜੀ ਤੁਸੀਂ ਉੱਥੇ ਜੋ ਵੀ ਉੱਥੇ ਰਿਕਾਰਡ ਸੀਜ਼ ਕੀਤਾ ਤੇ ਜੋ ਤੁਸੀਂ ਕਨਫਰਮ ਕੀਤਾ ਕਿ ਆਫਟਰ ਸਸਪੈਂਸ਼ਨ ਉਹ ਸਰਜਰੀਆਂ ਕਰ ਰਿਹਾ ਸੀ, ਉਹਦੀ ਰਿਪੋਰਟ ਪੁਲਿਸ ਨੂੰ ਬਣਾ ਕੇ ਜਾਂ ਜੋ ਵੀ ਹੈ ਉਹ ਉਹਦੇ ਤੇ ਪਰਚਾ ਜਲਦੀ ਤੋਂ ਜਲਦੀ ਕੀਤਾ ਜਾਏ। ਇੱਕ ਮੈਂ ਇਹ ਵੀ ਦੱਸਣਾ ਚਾਹੂੰਗਾ, ਇੱਥੇ ਮੇਰੇ ਨਾਲ ਰਜੇਸ਼ ਖੰਨਾ ਜੀ ਬੈਠੇ ਆ, ਇਹਨਾਂ ਦੀ ਵਾਈਫ ਮਧੂ ਖੰਨਾ, ਉਹਨਾਂ ਦੀ ਵੀ ਇਸ ਤਰ੍ਹਾਂ ਹੀ ਦੋਨੇ ਬੱਚੇ ਸਿਜੇਰੀਅਨ ਹੋਏ ਸੀਗੇ ਤੇ ਬਾਅਦ ਚ ਉਹਨਾਂ ਦੀ ਵੀ ਸਰਜਰੀ ਜੂਨ 18 ਚ ਕੀਤੀ ਤੇ ਉਹ ਵੀ ਡਾਕਟਰ ਪ੍ਰਵੀਨ ਦੇਵਗਨ ਤੇ ਡਾਕਟਰ ਸੀਤਾ ਸ਼ਰਮਾ ਲੈਪਰੋਸਕੋਪੀ ਨਾਲ ਕੀਤੀ ਤੇ ਡਾਕਟਰ ਸਰਬਦੀਪ ਸਿੰਘ ਐਨਐਸਥੀਸੀਆ ਦੇ ਡਾਕਟਰ ਸੀਗੇ ਤੇ ਇਹਨਾਂ ਦੀ ਵੀ ਇਸ ਤਰ੍ਹਾਂ ਹੀ ਕਿਡਨੀ ਡੈਮੇਜ ਤੇ ਮੁੜ ਕੇ ਡੈਥ ਹੋ ਜਾਂਦੀ ਹੈ। ਜੂਨ ਤੋਂ ਬਾਅਦ ਅਕਤੂਬਰ 'ਚ ਮੇਰੀ ਵਾਈਫ ਦੀ ਡੈਥ ਹੁੰਦੀ ਹੈ। ਜਦੋਂ ਮੇਰੀ ਵਾਈਫ ਦੀ ਡੈਥ ਹੁੰਦੀ ਹੈ ਤਾਂ ਉਹਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਜੂਨ 'ਚ ਇਹ ਜਿਹੜੀ ਡੈਥ ਹੋਈ ਹੈ, ਇਹ ਲੈਪਰੋਸਕੋਪੀ ਸਰਜਰੀ ਕਰਕੇ ਹੋਈ ਹੈ। ਜਿਨ੍ਹਾਂ ਦੇ ਬੱਚੇ ਸਿਜ਼ੇਰੀਅਨ ਹੁੰਦੇ ਆ, ਉਹਨਾਂ ਦੇ ਓਪਨ ਸਰਜਰੀ ਕਰਨੀ ਚਾਹੀਦੀ ਹੈ, ਨਹੀਂ ਤਾਂ ਹਾਈ ਰਿਸਕ ਹੁੰਦਾ ਹੈ। ਇਹ ਜਾਣਦੇ ਹੋਏ ਵੀ ਤੇ ਇਹ ਵੀ ਜਾਣਦੇ ਹੋਏ ਕਿ ਮੇਰੇ ਕੋਲ ਐਕਸਪੀਰੀਅੰਸ ਨਹੀਂ ਹੈਗਾ ਲੈਪਰੋਸਕੋਪੀ ਦਾ ਤੇ ਸੀਤਾ ਸ਼ਰਮਾ ਨੂੰ ਵੀ ਪਤਾ ਹੈ ਕਿ ਇਹਨੂੰ ਐਕਸਪੀਰੀਅੰਸ ਨਹੀਂ ਹੈਗਾ, ਪੈਸੇ ਦੇ ਚੱਕਰ 'ਚ ਬੰਦੇ ਦੀ ਜਾਨ ਲਈ ਜਾ ਰਿਹਾ ਹੈ। ਮੇਰੀ ਵਾਈਫ ਦੀ ਏਜ ਸਿਰਫ 46 ਸੀ, ਇਹਨਾਂ ਦੀ ਵਾਈਫ ਦੀ ਏਜ 50 51 ਸੀ। ਦੋ ਡੈਥ ਇਹ ਸਾਡੇ ਸਾਹਮਣੇ ਹੈ ਤੇ ਇੱਕ ਇੱਕ ਸਾਡੇ ਖੁਰਾਣਾ ਸਾਹਿਬ ਹੈ, ਵਿਨੋਦ ਖੁਰਾਣਾ ਸਾਹਿਬ, ਇਹਨਾਂ ਦੇ ਵੀ ਇਹਨਾਂ ਦੀ ਮਦਰ ਦੀ ਡੈਥ ਹੋਈ ਜੀ। ਡਾਕਟਰ ਦੀ ਇਹਨਾਂ ਦੀਆਂ, ਇਹ ਖੁਰਾਣਾ ਸਾਹਿਬ ਤੁਹਾਨੂੰ ਦੱਸਣਗੇ। ਤੇ ਮੇਰੀ ਜਿਹੜੀ ਫਾਈਨਲ ਡਿਮਾਂਡ, ਇਹ ਰਿਕੁਐਸਟ ਹੈ ਜੀ ਸਭ ਨੂੰ, ਇੱਕ ਤਾਂ ਜੀ ਮੈਂ ਇਹਦੇ ਤੇ ਕੰਟੈਂਪਟ ਆਫ ਕੋਰਟ ਲਾਉਣ ਜਾ ਰਿਹਾ, ਜਿਹੜਾ ਇਹਨੇ ਮਾਨਯੋਗ ਕੋਰਟ ਦਾ ਜੋ ਆਰਡਰ ਹੈ ਉਹਨੂੰ ਗਲਤ ਦੱਸਿਆ ਕਿ ਮੇਰੇ ਤੇ ਸਾਰੇ ਚਾਰਜ ਖਤਮ ਕਰਤੇ ਆ। ਉਹ ਕੋਰਟ ਦੀ ਕਾਪੀ ਤੁਹਾਨੂੰ ਮੈਂ ਦਿਆਂਗਾ। ਦੂਸਰਾ, 304 ਦੀ ਮੇਰੀ ਜ਼ੋਰਦਾਰ ਪੁਲਿਸ ਅਫਸਰ ਨੂੰ, ਸਾਰੇ ਮਹਿਕਮਿਆਂ ਨੂੰ ਇਹਨਾਂ ਅਪੀਲ ਹੈ ਕਿ 304 ਇਮੀਡੀਏਟਲੀ ਲਾਇਆ ਜਾਏ, ਆਲਰੇਡੀ ਬਹੁਤ ਟਾਈਮ ਹੋ ਚੁੱਕਿਆ ਹੈ, ਤੇ 120 ਬੀ ਵੀ ਲਾਇਆ ਜਾਏ। ਤੇ ਨੰਬਰ 3, ਇਸ ਤੋਂ ਬਾਅਦ ਜਿਹੜੀ ਕਾਰਵਾਈ ਹੈ ਸਸਪੈਂਸ਼ਨ ਤੋਂ ਬਾਅਦ ਜਿਹੜੇ ਕੀਤੇ, ਉਹ ਵੀ ਜਲਦੀ ਕੀਤੀ ਜਾਏ ਤੇ ਇਸ ਤੋਂ ਬਾਅਦ ਚਲਾਨ ਵੀ ਇਹਦਾ ਜਲਦੀ ਜਲਦੀ ਪੇਸ਼ ਕੀਤਾ ਜਾਏ, ਕਿਉਂਕਿ 5.5 ਸਾਲ ਟਾਈਮ ਬਹੁਤ ਜ਼ਿਆਦਾ ਟਾਈਮ ਹੁੰਦਾ ਹੈ ਕਿ ਪਹਿਲਾਂ ਬੀਤ ਚੁੱਕਿਆ ਹੈ। ਤੇ ਤੁਸੀਂ ਸਮਝ ਸਕਦੇ ਹੋ ਕਿ ਇੱਕ ਯੰਗ ਏਜ 'ਚ ਜਦੋਂ ਕੋਈ ਕਿਸੇ ਦੀ ਡੈਥ ਹੁੰਦੀ ਹੈ, ਪਿੱਛੇ ਬੱਚਿਆਂ ਦਾ ਤਾਂ ਕੀ ਉਹਨਾਂ ਨਾਲ ਬੀਤਦੀ ਹੈ ਤੇ ਕਿਸ ਕਿਸ ਤਰ੍ਹਾਂ ਅਸੀਂ ਪਿੱਲਰ ਟੂ ਪੋਸਟ ਘੁੰਮ ਰਹੇ ਹਾਂ। ਇਹ ਤੁਹਾਡੇ ਸਾਰਿਆਂ ਨੂੰ ਮੈਨੂੰ ਰਿਕੁਐਸਟ ਹੈ, ਕਿਉਂਕਿ ਇਹ ਇੱਕ ਇੱਕ ਪੁੰਨ ਵਾਲਾ ਕੰਮ ਹੈ ਜੀ।
ਉੱਥੇ ਇਸ ਸੰਬੰਧੀ ਸਹਾਇਕ ਸਿਵਲ ਸਰਜਨ ਅੰਮ੍ਰਿਤਸਰ ਰਜਿੰਦਰਪਾਲ ਕੌਰ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਅਤੇ ਇਸ ਦੀ ਰਿਪੋਰਟ ਜਲਦ ਹੀ ਉਹ ਉੱਚ ਅਧਿਕਾਰੀਆਂ ਨੂੰ ਭੇਜ ਕੇ ਕਾਰਵਾਈ ਕਰਵਾਉਣਗੇ।
ਮੈਂ ਇਹਨਾਂ ਦੇ ਕੇਸ ਨੂੰ ਆਪਾਂ ਇੱਥੇ ਸਾਡੇ ਇਹਨਾਂ ਦੇ ਕੇਸ ਦਾ ਡਿਸੀਜਨ ਹੋਇਆ, ਮੈਡੀਕਲ ਬੋਰਡ ਬਿਠਾਇਆ ਹੋਇਆ ਸੀ। ਉਹਦੇ ਵਿੱਚ ਕੁਝ ਕਮੀਆਂ ਪਾਈਆਂ ਗਈਆਂ ਕਿ ਜਿਹੜੀ ਆਪਰੇਸ਼ਨ ਤਾਂ ਠੀਕ ਹੋਇਆ, ਪਰ ਉਹਦਾ ਜਿਹੜੀ ਪੋਸਟ ਕੇਅਰ ਸੀ ਉਹ ਨਹੀਂ ਠੀਕ ਹੋਈ। ਅੱਜ ਆਪਾਂ ਸਾਨੂੰ ਪੀਐਮਸੀ ਵੱਲੋਂ 21/12/2023 ਚ ਆਇਆ ਕਿ ਇਹਨਾਂ ਦੀ ਸਸਪੈਂਡ ਕੀਤੀ ਜਾਂਦੀ ਰਜਿਸਟ੍ਰੇਸ਼ਨ ਡਾਕਟਰ ਸਾਹਿਬ ਦੀ, ਡਾਕਟਰ ਪ੍ਰਵੀਨ ਦੇਵਗਨ ਦੀ। ਤਾਂ ਫਿਰ ਵੀ ਇਹਨਾਂ ਨੇ ਆਪਣਾ ਕੰਮ ਜੋ ਹੈ ਕੰਟੀਨਿਊ ਰੱਖਿਆ। ਉਹਦੇ ਵਿੱਚ ਆਪਾਂ ਵੀ ਅੱਜ ਇੱਕ ਚੱਕਰ ਰਾਊਂਡ ਕਰਕੇ ਆਏ ਹਾਂ ਤੇ ਉਹਨਾਂ ਦੇ ਰਜਿਸਟਰ ਦੀਆਂ ਫੋਟੋਜ਼ ਵਗੈਰਾ ਆਪਰੇਸ਼ਨ ਥੀਏਟਰ ਦੀਆਂ ਖਿੱਚੀਆਂ। ਉਹਦੇ ਵਿੱਚ ਇਹੀ ਪਾਇਆ ਗਿਆ ਕਿ ਡਾਕਟਰ ਸਾਹਿਬ ਕਰ ਰਹੇ ਨੇ ਆਪਰੇਟ। ਤਾਂ ਅਸੀਂ ਹੁਣ ਜੋ ਵੀ ਹੈ ਰਿਪੋਰਟ, ਅਸੀਂ ਹਾਇਰ ਅਥਾਰਟੀ ਨੂੰ, ਗਵਰਨਮੈਂਟ ਨੂੰ ਭੇਜਾਂਗੇ।
ਮੈਮ, ਆਪਣੇ ਬਾਰੇ ਦੱਸਿਓ।
ਮੈਂ doctor Rajinderpal Kaur, assistant civil surgeon, Amritsar Sahib.
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।